ਸਤਿ ਸ਼੍ਰੀ ਅਕਾਲ ਜੀ। ਅੱਜ ਗੱਲ ਕਰਾਂਗੇ ਕੁਲਦੀਪ ਪਾਰਸ ਤੇ ਚਮਕੀਲੇ ਦੀ ਯਾਰੀ ਦੀ। ਯਾਰ ਕਹਿੰਦੇ ਜਦੋਂ ਨਾ ਚਮਕੀਲੇ ਦੀ ਮੌਤ ਹੋ ਜਾਂਦੀ ਆ, ਉਸ ਤੋਂ ਬਾਅਦ ਕੁਲਦੀਪ ਪਾਰਸ ਦਾਰੂ ਪੀ ਕੇ ਉਹਦੀ ਜਿਹੜੀ ਉੱਥੇ ਕਬਰ ਸੀ, ਜਿਹੜੀ ਸਮਾਧ ਸੀ ਹੈ ਨਾ, ਉਹਦੇ ਤੇ ਜਾ ਕੇ ਕਹਿੰਦੇ ਧਾਹਾਂ ਮਾਰ-ਮਾਰ ਰੋਂਦਾ ਰਹਿੰਦਾ ਸੀਗਾ। ਉਸ ਤੋਂ ਬਾਅਦ ਕੁਲਦੀਪ ਮਾਣਕ ਦੀ ਆਪਣੀ ਵੀ ਸਿਹਤ ਇੰਨੀ ਕੁ ਡਾਊਨ ਹੋਣ ਲੱਗ ਪਈ ਸੀਗੀ ਹੈ ਨਾ, ਬਸ ਕਹਿੰਦੇ ਗਮ ਦੇ ਵਿੱਚ ਹੀ ਰਹਿ ਗਿਆ ਸੀ ਕੁਲਦੀਪ ਪਾਰਸ। ਇਹਦੀ ਵਜ੍ਹਾ ਇਹ ਸੀ ਕਿ ਕੁਲਦੀਪ ਪਾਰਸ ਤੇ ਚਮਕੀਲਾ ਦੋਨੇ ਗੁਰ ਭਾਈ ਸੀਗੇ। ਕਹਿਣ ਦਾ ਮਤਲਬ ਦੋਨਾਂ ਨੇ ਚਮਕੀਲੇ ਕੋਲੋਂ ਹੀ ਸੰਗੀਤ ਸਿੱਖਿਆ ਸੀਗਾ ਤੇ ਦੋਨੇ ਇਕੱਠੇ ਸਿੱਖਦੇ ਸੀ। ਦੋਨਾਂ ਦੇ ਚਿਹਰੇ ਮੂਹਰੇ ਵੀ ਪਹਿਲਾਂ ਬਹੁਤ ਮਿਲਦੇ ਹੁੰਦੇ ਸੀ ਤੇ ਦੋਨਾਂ ਦੀ ਯਾਰੀ ਵੀ ਬੜੀ ਗੂੜ੍ਹੀ ਸੀਗੀ ਤੇ ਆਫਿਸ ਵੀ ਇੱਕ ਦੂਜੇ ਦੇ ਕੋਲ-ਕੋਲ ਹੁੰਦੇ ਸੀ। ਤੇ ਕਹਿੰਦੇ ਚਮਕੀਲੇ ਨੇ ਕਿਹਾ ਸੀਗਾ ਕੁਲਦੀਪ ਪਾਰਸ ਨੂੰ ਵੀ ਮੈਂ ਤੇਰੇ ਵਿਆਹ ਤੇ ਤੁਰਲਾ ਬੰਨ੍ਹ ਕੇ ਖਾੜਾ ਲਾਊਂਗਾ ਤੇ ਗੁਲਾਬੀ। ਤੇ ਜਿਹੜੀ ਅਮਰਜੋਤ ਸੀ ਹੈ ਨਾ, ਉਹ ਕਹਿੰਦੀ ਸੀ ਤੇਰੇ ਸੁਰਮਾ ਮੈਂ ਪਾਊਂਗੀ। ਕੁਲਦੀਪ ਪਾਰਸ ਨੂੰ ਕਹਿੰਦੀ ਸੀ ਤੇਰੀਆਂ ਭਰਜਾਈਆਂ ਵਾਲਾ ਕੰਮ ਮੈਂ, ਉਹ ਜਿਹੜੇ ਸ਼ਗਨ ਆ ਉਹ ਮੈਂ ਮਨਾਊਂਗੀ। ਤੇ ਉਹ ਗੱਲਾਂ ਨੂੰ ਕਹਿੰਦੇ ਕੁਲਦੀਪ ਪਾਰਸ ਯਾਦ ਕਰ ਕਰਕੇ ਰੋਂਦਾ ਰਹਿੰਦਾ ਸੀਗਾ, ਕਿਉਂਕਿ ਵਿਆਹ ਤੋਂ ਪਹਿਲਾਂ ਹੀ ਕੁਲਦੀਪ ਪਾਰਸ ਦੇ ਤੋਂ ਚਮਕੀਲੇ ਨੂੰ, ਤੁਹਾਨੂੰ ਪਤਾ ਹੀ ਆ, ਇਹ ਭਾਣਾ ਵਾਪਰ ਜਾਂਦਾ ਆ ਤੇ ਫਿਰ ਚਮਕੀਲਾ ਤੇ ਅਮਰਜੋਤ ਜੀ ਹਮੇਸ਼ਾ ਹੀ ਇਸ ਦੁਨੀਆ ਤੋਂ ਚਲੇ ਜਾਂਦੇ ਆ। ਪਰ ਕੁਲਦੀਪ ਪਾਰਸ ਉਹਨਾਂ ਨੂੰ ਕਦੇ ਨਹੀਂ ਭੁੱਲਦਾ, ਕਦੇ ਨਹੀਂ। ਉਹਨਾਂ ਦੇ ਮੇਲੇ ਜਦੋਂ ਹੁੰਦਾ ਆ, ਉਹਨਾਂ ਦਾ ਬਰਸੀ ਹੁੰਦੀ, ਉੱਥੇ ਵੀ ਆ ਕੇ ਗਾਉਂਦਾ ਆ ਤੇ ਹਮੇਸ਼ਾ ਉਹਨਾਂ ਨੂੰ ਸਟੇਜ ਪ੍ਰੋਗਰਾਮਾਂ ਤੇ ਵੀ ਯਾਦ ਕਰਦਾ। ਬਹੁਤ ਗੂੜ੍ਹੀ ਯਾਰੀ ਸੀ ਯਾਰ ਕੁਲਦੀਪ ਪਾਰਸ ਦੀ। ਤੇ ਆਖਰ ਇੱਕ ਦਿਨ 2000 ਦੇ ਵਿੱਚ ਚਮਕੀਲੇ ਤੇ ਅਮਰਜੋਤ ਦੇ ਗਮ ਵਿੱਚ ਕੁਲਦੀਪ ਪਾਰਸ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਂਦਾ ਆ। ਯਾਰੀ ਹੋਵੇ ਤੇ ਕੁਲਦੀਪ ਪਾਰਸ ਤੇ ਚਮਕੀਲੇ ਵਰਗੀ।